ਕਰੀ ਦਿਓ ਜੀ।
ਮੈਂ ਸੁਭਾਸ਼ ਸਹਿਗਲ, ਜਾਗਦਾ ਜ਼ਮੀਰ ਐਨਜੀਓ ਦਾ ਪ੍ਰਧਾਨ, ਜਿਹੜਾ ਕਾਫੀ ਲੰਬੇ ਸਮੇਂ ਤੋਂ ਪੰਜਾਬ ਦੀ ਜਿਹੜੀ ਭ੍ਰਸ਼ਟਾਚਾਰੀ ਉਹਨਾਂ ਦੇ ਖਿਲਾਫ ਆਵਾਜ਼ ਚੁੱਕਦਾ ਆ ਰਿਹਾ ਸਾਂ। ਨਸ਼ੇ, ਦੜੇ ਸੱਟੇ, ਚਿੱਟੇ ਖਿਲਾਫ ਮੈਂ ਕਾਫੀ ਲੜਾਈਆਂ ਲੜੀਆਂ ਹੈ, ਜੋ ਕਿ ਸਾਰਿਆਂ ਨੂੰ ਪਤਾ ਹੈ, ਸਾਰਾ ਪੰਜਾਬ ਜਾਣਦਾ ਹੈ।
ਅੱਜ ਮਕਸਦ ਕੀ ਪ੍ਰੈਸ ਕਾਨਫਰੰਸ?
ਅੱਜ ਕੀ ਲੋੜ ਪੈ ਗਈ ਪ੍ਰੈਸ ਕਾਨਫਰੰਸ ਕਰਨ ਦੀ?
ਜਿਹੜੇ ਚਾਰ ਸਤੰਭ ਹੈ ਦੇਸ਼ ਦੇ, ਉਹਨਾਂ ਚੋਂ ਪੁਲਿਸ ਸਭ ਤੋਂ ਵੱਡਾ ਸਤੰਭ ਹੈ, ਜਿਹੜੀ ਜਨਤਾ ਦੇ ਅਧਿਕਾਰਾਂ ਦੀ ਰੱਖਿਆ ਕਰਦੀ ਏ। ਦੋ ਨੰਬਰ ਤੇ ਰਾਜਨੀਤਿਕ ਲੋਕ ਆਉਂਦੇ ਨੇ, ਜਿਹੜੇ ਮਤਲਬ ਜਨਤਾ ਦੇ ਹਿੱਤਾਂ ਦੀ ਰੱਖਿਆ ਕਰਨ ਵਾਸਤੇ ਨੀਤੀਆਂ ਬਣਾਉਂਦੇ ਨੇ। ਪਰ ਜੇਕਰ ਇਹਨਾਂ ਵਿੱਚੋਂ ਕੁਝ ਨੀਚ ਲੋਕ, ਭ੍ਰਸ਼ਟਾਚਾਰੀ ਲੋਕ ਮਤਲਬ ਰਿਸ਼ਵਤਾਂ ਲੈਣ ਵਾਸਤੇ ਬੱਚਿਆਂ ਦੇ ਝੂਠੇ ਪਰਚੇ ਕਰਨ, ਤਾਂ ਇਹਦੇ ਨਾਲ ਸੰਵਿਧਾਨ ਦਾ ਅਪਮਾਨ ਹੁੰਦਾ ਹੈ। ਇਹ ਮਤਲਬ ਇਸ ਕੇਵਲ ਇੰਨਾ ਹੀ ਨਹੀਂ ਵੀ ਕੁਝ ਬੱਚੇ ਬਾਹਰੋਂ ਐਨ ਆਰ ਆਈ ਆਏ ਸੀ ਔਰ ਐਨ ਆਰ ਆਈ ਬੱਚੇ ਇੱਥੇ ਕਿਤੇ ਡਿਨਰ ਕਰਨ ਗਏ। ਉੱਥੇ ਮਤਲਬ ਕਿ ਹੋਟਲ ਵੱਲੋਂ ਪਹਿਲਾਂ ਹੀ ਕਿਤੇ ਮਤਲਬ ਕੋਈ ਹੁੱਕਾ ਚੱਲ ਰਿਹਾ ਸੀ ਔਰ ਬੱਚਿਆਂ ਨੇ ਹੁੱਕਿਆਂ ਨੂੰ ਹੱਥ ਵੀ ਨਹੀਂ ਲਾਇਆ, ਜਿਹੜੇ ਐਨ ਆਰ ਆਈ ਬੱਚੇ ਸੀ। ਉੱਥੇ ਪੁਲਿਸ ਵਾਲੇ ਕੁਝ ਮਤਲਬ ਵਿਦਆਊਟ ਯੂਨੀਫਾਰਮ ਉੱਥੇ ਬੈਠੇ ਸੀ, ਉਹਨਾਂ 'ਚ ਇੱਕ ਲੇਡੀਜ਼ ਪੁਲਿਸ ਅਫਸਰ ਵੀ ਹੈਗੀ ਸੀ। ਇਹਨਾਂ ਨੇ ਬੱਚਿਆਂ 'ਤੇ ਹਮਲਾ ਕਰਤਾ। ਬੱਚਿਆਂ 'ਤੇ ਹਮਲਾ ਕਰਕੇ ਉਹਨਾਂ ਨੂੰ ਅਰੈਸਟ ਕਰਕੇ ਮਤਲਬ ਥਾਣੇ ਲੈ ਗਏ ਔਰ ਅਸੀਂ ਮੌਕੇ 'ਤੇ ਪਹੁੰਚ ਕੇ ਉਹਨਾਂ ਨੂੰ ਕਾਰਨ ਪੁੱਛਿਆ। ਉਹਨਾਂ ਨੇ ਮਤਲਬ ਕੋਈ ਕਾਰਨ ਨਾ ਸਾਨੂੰ ਦੱਸ ਸਕੇ ਵੀ ਇਹਨਾਂ ਮਤਲਬ ਮਾਰਕੁੱਟ ਕੀਤੀ ਪੁਲਿਸ ਨੇ, ਪੁਲਿਸ ਨੇ ਮਾਰਕੁੱਟ ਕੀਤੀ।
ਹਮਲਾ ਕਰਤਾ ਮਤਲਬ ਉਹ ਮਾਰਕੁੱਟ ਕੀਤੀ ਜਾਂ ਪੁਲਿਸ ਨੇ?
ਉੱਥੋਂ ਸੀਸੀਟੀਵੀ ਦੀ ਫ- ਮੇਰਾ ਖਿਆਲ ਉਹ ਵੀ ਲੈ ਗਏ, ਵੀਡੀਓ ਵੀ ਇਹਨਾਂ ਬਣਾਈ ਉਹ ਪੁਲਿਸ ਕੋਲ।
ਹੁੱਕਾ ਕਿਹੜੀ ਜਗ੍ਹਾ ਤੇ ਪੀ ਰਹੇ ਸੀ?
ਇਹ ਹੁੱਕਾ ਪੀ ਨਹੀਂ ਰਹੇ ਜੀ, ਮੈਂ ਮਤਲਬ ਫਾਰ your kind information, ਹੁੱਕਾ ਕਿਤੇ ਨਹੀਂ ਪੀ ਰਹੇ, ਮਤਲਬ ਹੁੱਕੇ ਤੋਂ ਪੰਜਾਹ ਕਦਮ ਦੂਰ ਖਲੋਤੇ ਸੀ ਜਿਹੜੇ ਇਹਨਾਂ ਹਾਂ, ਏਅਰਪੋਰਟ ਰੋਡ ਤੇ ਅਰੋੜਾ ਰੈਸਟ ਹਾਊਸ ਸੀ, ਗੈਸਟ ਉੱਥੇ ਹੋਟਲ ਹੈ।
ਕਿਹੜੇ ਕਿਹੜਾ ਇਲਾਕਾ ਸੀ? ਇਲਾਕਾ ਕਿਹੜਾ, ਥਾਣਾ ਕਿਹੜਾ ਸੀ?
ਉੱਥੇ ਕਦੀ ਹੁੱਕੇ ਚੱਲਦੇ ਵੀ ਨਹੀਂ, ਉੱਥੇ ਕਦੀ ਹੁੱਕੇ ਚੱਲਦੇ ਨਹੀਂ, ਮਤਲਬ ਇਹ ਤੁਸੀਂ ਵੀ ਵੈਰੀਫਾਈ ਕਰ ਸਕਦੇ ਹੋ।
ਜੀ ਜੀ।
ਉੱਥੇ ਮਤਲਬ ਪੁਲਿਸ ਵਾਲਿਆਂ ਨੇ ਅਸ- ਜਿਹੜਾ ਮਾਲਕ ਸੀ ਉਹਨੂੰ ਛੱਡਤਾ, ਜਿਹੜਾ ਉੱਥੋਂ ਦਾ ਮਾਲਕ ਸੀ ਮਨੀਸ਼ ਅਰੋੜਾ, ਮਨੀ ਅਰੋੜਾ। ਮਤਲਬ ਅਸੂਲ ਇਹ ਹੈਗਾ, ਜਿਹੜੇ ਚਿੱਟਾ ਵੇਚਣ ਉਹਨਾਂ ਦੇ ਐਫ ਆਈ ਆਰ ਹੋਣੀ ਚਾਹੀਦੀ ਹੈ ਕਿ ਚਿੱਟਾ ਪੀਣ ਵਾਲਿਆਂ ਤੇ, ਯਾਨੀ ਕਿ ਜਿਹੜੇ ਹੁੱਕੇ ਲਾਉਂਦੇ ਆ ਉਹਨਾਂ ਤੇ ਐਫ ਆਈ ਆਰ ਨਹੀਂ ਕੀਤੀ, ਉਹਨਾਂ ਨੂੰ ਅਰੈਸਟ ਨਹੀਂ ਕੀਤਾ ਪੁਲਿਸ ਨੇ। ਪਹਿਲਾਂ ਪਹਿਲੇ ਦੌਰ ਵਿੱਚ ਪੁਲਿਸ ਨੇ ਉਹਨਾਂ ਨੂੰ ਅਰੈਸਟ ਨਹੀਂ ਕੀਤਾ। ਪੁਲਿਸ ਨੇ ਪਹਿਲੇ ਦੌਰ ਵਿੱਚ ਜਿਹੜੇ ਉੱਥੇ ਮੁੰਡੇ ਬੈਠੇ ਸੀ, ਜਿਹੜੇ ਡਿਨਰ ਕਰਨ ਗਏ ਸੀ, ਜਿਨ੍ਹਾਂ ਨੂੰ ਪਤਾ ਵੀ ਨਹੀਂ ਇੱਥੇ ਹੁੱਕੇ ਲੱਗੇ ਆ, ਉਹਨਾਂ ਨੂੰ ਅਰੈਸਟ ਕਰ ਲਿਆ। ਉਸ ਤੋਂ ਬਾਅਦ ਅਸੀਂ ਥਾਣੇ ਪਹੁੰਚ ਗਏ। ਅਸੀਂ ਜਿਹੜਾ ਦੇਖਿਆ ਵੀ ਸਾਡੇ ਬੱਚੇ ਅੰਦਰ ਲੈ ਗਏ ਜੇਲ੍ਹ ਵਿੱਚ, ਥਾਣੇ ਦੇ ਅੰਦਰ ਲੈ ਗਏ ਆ, ਹਵਾਲਾਤ ਦੇ ਵਿੱਚ, ਪਰ ਜਿਹੜੇ ਮਾਲਕ ਸੀ ਫਿਰ ਅਸੀਂ ਉਹਨਾਂ ਨੂੰ ਲੈ ਕੇ ਗਏ ਪੁਲਿਸ ਨੂੰ, ਪੁਲਿਸ ਦੇ ਹੈਂਡਓਵਰ ਕੀਤਾ ਵੀ ਤੁਸੀਂ ਮਤਲਬ ਜਿਹੜਾ ਐਫ ਆਈ ਆਰ ਹੈ ਮਾਲਕਾਂ ਦੇ ਬਣਦੀ ਹੈ, ਨਾ ਕਿ ਇਹਨਾਂ ਦੇ ਬਣਦੀ ਹੈ। ਪਰ ਪੁਲਿਸ ਨੇ ਸਾਡੀ ਇੱਕ ਨਾ ਸੁਣੀ। ਸਾਨੂੰ ਰਾਤੀ ਦਸ ਵਜੇ ਉੱਥੇ ਬੁਲਾ ਕੇ ਉਹਨਾਂ ਨੇ ਕੀ ਕੀਤਾ, ਜਿਹੜਾ ਮਾਲਕ ਸੀ ਹੁੱਕ- ਜਿਹੜਾ ਰੈਸਟੋਰੈਂਟ ਦਾ, ਉਹਨਾਂ ਨੂੰ ਆਪ ਭਜਾਤਾ। ਜਿਹੜੀ ਉੱਥੋਂ ਦੀ ਪੁਲਿਸ ਸੀ, ਮੌਜੂਦਾ ਪੁਲਿਸ ਅਫਸਰਾਂ ਨੇ ਉਹਨਾਂ ਨੂੰ ਭਜਾਤਾ। ਸਾਡੇ ਪੰਜ ਬੱਚਿਆਂ ਨੂੰ ਸਾਰੀ ਰਾਤ ਮਤਲਬ ਅ, ਜੇ ਇੱਕ ਕ- ਅ, ਹਵਾਲਾਤ ਦੇ ਪਿੱਛੇ ਰੱਖਿਆ। ਅਸੀਂ ਸਾਰੀ ਰਾਤ ਸਾਰਾ ਪਰਿਵਾਰ ਉੱਥੇ ਰਹੇ। ਸ਼ਹਿਰ ਦੇ ਅਮ, ਮ- ਚੰਗੇ ਭਲੇ ਲੋਕ ਉੱਥੇ ਮੇਰੇ ਨਾਲ ਖੜੇ ਰਹੇ, ਹੱਥ ਜੋੜੇ ਪੁਲਿਸ ਅਫਸਰਾਂ ਨੂੰ, ਡੀਐਸਪੀ ਨੂੰ ਵੀ ਫੋਨ ਕੀਤੇ ਵੀ ਪਰਚਾ ਬਣਦਾ ਜਿੰਨੇ ਮਤਲਬ ਹੁੱਕੇ ਚਲਾਏ ਆ ਉਹਨਾਂ ਨੂੰ ਤੁਸੀਂ ਭਜਾ ਰਹੇ ਹੋ, ਤੇ ਜਿਹੜੇ ਬੰਦੇ ਉੱਥੇ ਹੁੱਕਿਆਂ ਦੇ ਦੂਰ ਖੜੇ ਆ ਉਹਨਾਂ ਦਾ ਅਸੀਂ ਇਹਨਾਂ ਨੂੰ ਕਿਹਾ ਵੀ ਮੈਡੀਕਲ ਕਰਾਓ, ਜਿਹਨਾਂ ਹੁੱਕਾ ਪੀਤਾ ਹੈ, ਇਹਨਾਂ ਦਾ ਮੈਡੀਕਲ ਕਰਾਓ, ਫਿਰ ਐਫ ਆਈ ਆਰ ਕਰੋ। ਪਰ ਪੁਲਿਸ ਨੇ ਇੱਕ ਨਾ ਸੁਣੀ। ਪੁਲਿਸ ਸਾਡੇ ਕੋਲ ਡਿਮਾਂਡਾਂ ਕਰਨ ਲੱਗੀ। ਅੰਦਰ ਬੱਚੇ ਐਨ ਆਰ ਆਈ ਸੀ, ਉਹਨਾਂ ਕੋਲ ਪੰਜਾਹ ਪੰਜਾਹ ਹਜ਼ਾਰ ਦੀ ਡਿਮਾਂਡ ਕੀਤੀ। ਉਹਨਾਂ ਸਾਨੂੰ ਬਾਹਰ ਸੁਨੇਹਾ ਭੇਜਿਆ, ਅਸੀਂ ਪੰਜਾਹ ਪੰਜਾਹ ਹਜ਼ਾਰ ਦੇ ਨੂੰ ਤਿਆਰ ਨਹੀਂ ਹੋਏ। ਫਿਰ ਪੁਲਿਸ ਨੇ ਸਾਡੇ ਤੇ ਪ੍ਰੈਸ਼ਰ ਪਾਉਣਾ ਸ਼ੁਰੂ ਕਰਤਾ। ਰਾਤ ਦੇ ਦੋ ਵੱਜ ਗਏ, ਦੋ ਤੋਂ ਤਿੰਨ ਵੱਜ ਗਏ, ਚਾਰ ਵਜੇ ਉਹਨਾਂ ਕਿਹਾ ਵੀ ਅਸੀਂ ਇਹਨਾਂ ਨੂੰ ਕਚਹਿਰੀ ਭੇਜ ਕੇ ਪਰਚੇ ਕਰ ਦੇਣੇ ਆ ਤੇ ਫਿਰ ਤੁਸੀਂ ਕਚਹਿਰੀ ਜ਼ਮਾਨਤਾਂ ਕਰਾਉਂਦੇ ਲੈਣਾ, ਜੇਕਰ ਮਤਲਬ ਤੁਸੀਂ ਸਾਨੂੰ ਇੱਕ ਲੱਖ ਰੁਪਇਆ ਦੋਗੇ। ਇਹ ਬਲਰਾਜ ਸਿੰਘ ਨੇ ਸਾਡੇ ਕੋਲ ਇੱਕ ਲੱਖ ਰੁਪਇਆ ਮੰਗਿਆ, ਨਾਲ ਉਹਦੇ ਇੱਕ ਹੋਰ ਭਾਰਾ ਜਿਹਾ ਲੜਕਾ ਸੀ, ਪਤਾ ਨਹੀਂ।
ਬਲਰਾਜ ਸਿੰਘ ਕੌਣ ਹੈ?
ਬਲਰਾਜ ਸਿੰਘ ਕੌਣ?
ਬਲਰਾਜ ਸਿੰਘ ਏਐਸਆਈ ਏ।
ਉਹਦੀ ਵੀਡੀਓ ਹੈਗੀ ਕੋਈ ਤੁਹਾਡੇ ਕੋਲ?
ਉਹਦੀ ਵੀਡੀਓ ਹੈਗੀ ਹੈ, ਵੀਡੀਓ ਤੁਹਾਨੂੰ ਅਸੀਂ WhatsApp ਤੇ ਦੇ ਰਹੇ ਹਾਂ। ਉਹਨੇ ਬਾਅਦ ਚ ਅਸੀਂ ਮਤਲਬ ਉੱਥੇ ਮੁਚਲਕੇ ਭਰ ਕੇ, ਆਹ ਵੇਖੋ F I R the copy. F I R ਜਿਹੜੀ ਹੈਗੀ ਹੈ ਮਾਲਕਾਂ ਦੇ ਕੀਤੀ। ਸਾਡੇ ਬੱਚਿਆਂ ਨੂੰ ਅਰੈਸਟ ਰੱਖਿਆ ਤੇ ਮਾਲਕ ਬਾਹਰ ਇਹਨਾਂ ਦੇ ਨਾਲ ਖਾਣੇ ਖਾਂਦੇ ਰਹੇ, ਇਹਨਾਂ ਨੂੰ ਖਾਣੇ ਖਵਾਉਂਦੇ ਰਹੇ। ਇਸ ਤੋਂ ਬਾਅਦ ਇਹ ਮੁਚਲਕੇ ਭਰੇ ਜਿਹੜੇ।
ਫਿਰ ਡਿਮਾਂਡ ਕੀ ਕੀਤੀ ਪੁਲਿਸ ਨੇ ਤੁਹਾਡੇ ਕੋਲ? ਕੀ ਡਿਮਾਂਡ ਸੀ ਪੂਰੀ ਕੀਤੀ
ਹਾਂ, ਡਿਮਾਂਡ ਕੀਤੀ ਇੱਕ ਲੱਖ ਦੀ, ਪਰ ਬਾਅਦ ਚ ਉਹਨਾਂ ਕਿਹਾ ਵੀ ਚਲੋ ਤੁਸੀਂ ਸਭ ਹੈਸੀਅਤ ਬੰਦੇ ਹੋ, ਅਸੀਂ ਤੁਹਾਨੂੰ ਮਤਲਬ ਸਾਨੂੰ ਤੁਸੀਂ ਮਤਲਬ ਪੱਚੀ ਤੀਹ ਹਜ਼ਾਰ ਦੇ ਦੇਣਾ। ਅਸੀਂ ਕਿਹਾ ਠੀਕ ਹੈ। ਬਿਆਸੀ ਹਜ਼ਾਰ ਰੁਪਇਆ ਇਹਨਾਂ ਨੇ ਉਹਨਾਂ ਬੱਚਿਆਂ ਕੋਲ ਵੀਡੀਓ ਬਣਾ ਕੇ, ਮਤਲਬ ਐ- ਸ- ਉੱਥੋਂ ਪੁਲਿਸ ਵਾਲਿਆਂ ਵੀਡੀਓ ਬਣਾ ਕੇ ਉਹਨਾਂ ਦਾ ਜਿਹੜਾ ਹੁੰਦਾ ਜਾਮਾ ਤਲਾਸ਼ੀ ਰੱਖਿਆ, ਨਾਲ ਮੋਬਾਈਲ ਰੱਖੇ, ਨਾਲ ਦੋ ਐਨਕਾਂ ਸੀ ਵਧੀਆ ਵਧੀਆ। ਉਸ ਤੋਂ ਬਾਅਦ ਜਦੋਂ ਅਸੀਂ ਅਗਲੇ ਦਿਨ ਪੁਲਿਸ ਨੇ ਸਾਡੇ ਮੁਚਲਕੇ ਭਰ ਕੇ ਸਵੇਰੇ ਛੇ ਵਜੇ ਸਾਨੂੰ ਛੱਡਤਾ। ਮਤਲਬ ਸਾਰੀ ਰਾਤ ਸਾਡੇ ਤੇ ਜੋ ਹਰਾਸਮੈਂਟ ਹੋਈ ਉਸ ਥਾਣੇ 'ਚ। ਇੱਕ ਮੁੰਸ਼ੀ ਸੀ ਉੱਥੇ ਅੰਦਰ, ਮੈਨੂੰ ਉਹਦਾ ਨਾਂ ਨਹੀਂ ਪਤਾ, ਉਹ ਵੀ ਸਾਨੂੰ ਜਲੀਲ ਕਰ ਰਿਹਾ ਸੀ। ਸ਼ਰਾਬ ਨਾਲ ਰੱਜਿਆ ਸੀ, ਨਸ਼ੇ ਨਾਲ ਰੱਜੇ ਸੀ ਸਾਰੇ ਪੁਲਿਸ ਅਫਸਰ, ਔਰ ਉਹ ਪੰਜਾਹ ਪੰਜਾਹ ਹਜ਼ਾਰ ਰੁਪਏ ਦੀ ਡਿਮਾਂਡ ਕਰਦਾ ਰਿਹਾ ਬੱਚਿਆਂ ਕੋਲ, ਬੱਚਿਆਂ ਨਹੀਂ ਦਿੱਤੇ ਤਾਂ ਬੱਚਿਆਂ ਦੇ ਉੱਤੇ ਤਸ਼ੱਦਦ ਕਰਦਾ ਰਿਹਾ ਅੰਦਰ। ਅਸੀਂ
ਲੱਗਦਾ ਨਹੀਂ ਕਿ ਐਨ ਆਰ ਆਈ ਹੋਣ ਦੇ ਕਾਰਨ ਹੀ ਬੱਚਿਆਂ ਤੋਂ ਪੈਸੇ ਡਿਮਾਂਡ ਰੱਖੀ ਜਾਵੇ? ਲੱਗਦਾ ਸੀ ਕਿ ਐਨ ਆਰ ਆਈ ਬੱਚੇ ਆਏ ਨੇ ਉਹਨਾਂ ਤੋਂ।
ਬਿਲਕੁਲ, ਪੁਲਿਸ ਪੈਸਿਆਂ ਵਾਸਤੇ ਪਰਚੇ ਕਰਦੀ ਜੇ। ਮੈਂ ਤਿੰਨ ਐਗਜ਼ਾਮਪਲਾਂ ਦਾਂਗਾ ਤੁਹਾਨੂੰ, ਲਾਸਟ ਤੇ ਦਾਂਗਾ ਵੀ ਜਿੱਥੇ ਮੈਂ ਇਨਵੋਲਵ ਆ, ਤਿੰਨ ਕੇਸ ਆਲਰੇਡੀ ਹੋਏ ਆ ਦੋ ਮਹੀਨਿਆਂ 'ਚ, ਜਿੱਥੇ ਸਿਰਫ ਪੁਲਿਸ ਨੇ ਪੈਸਾ ਕਰਕੇ ਪਰਚੇ ਕੀਤੇ ਆ ਔਰ ਪੈਸੇ ਲਏ ਆ। ਮੈਂ ਸਾਰਾ ਕੁਝ ਤੁਹਾਨੂੰ ਦੱਸਾਂਗਾ। ਇਹਦੇ ਵਿੱਚ ਸਾਨੂੰ ਅਸੀਂ ਚਲੇ ਗਏ ਘਰ, ਸਾਨੂੰ ਨਾ ਸਾਡੀ ਗੱਡੀ ਦਿੱਤੀ ਗਈ, ਨਾ ਸਾਨੂੰ ਸਾਡੇ ਪੈਸੇ ਦਿੱਤੇ ਗਏ, ਨਾ ਸਾਨੂੰ ਕਿਹਾ ਵੀ ਸ਼ਾਮੀ ਆ ਜਾਓ। ਅਸੀਂ ਸ਼ਾਮ ਨੂੰ ਉੱਥੇ ਗਏ, ਸਾਡਾ ਉੱਥੇ ਸ਼ਾਮ ਨੂੰ ਹੀ ਬੜਾ ਜਲੂਸ ਕੱਢਿਆ ਪੁਲਿਸ ਨੇ, ਕਦੀ ਇੱਧਰ ਕਦੀ ਇੱਧਰ। ਹਾਰ ਕੇ ਬਿੱਲਾ ਭਾਜੀ, ਬਲਬੀਰ ਸਿੰਘ ਬਿੱਲਾ ਭਾਜੀ ਗਰਮ ਹੋ ਗਏ, ਕਹਿੰਦੇ ਠੀਕ ਹੈ, ਜੇ ਤੁਸੀਂ ਰੱਖਣੇ ਆ ਪੈਸੇ ਸੰਭਾਲ ਲਓ। ਜਿਹੜਾ ਏਐਸਆਈ ਬਲਰਾਜ ਸਿੰਘ ਸੀ, ਪੈਸੇ ਉਹਦੇ ਦਰਾਜ ਵਿੱਚ ਪਏ ਸੀ, ਉਹਦੇ ਕੋਲ ਲੌ ਦੀ ਚਾਬੀ ਸੀ। ਉਹਦੇ ਕੋਲ ਅਸੀਂ ਦਸ ਵਾਰੀ ਪੈਸੇ ਮੰਗੇ, ਉਹਨਾਂ ਨੂੰ ਪੈਸੇ ਨਹੀਂ ਦਿੱਤੇ ਗਏ। ਕਹਿੰਦਾ ਉਹਦੇ ਕੋਲੇ ਉਹਦੇ ਕੋਲੇ ਵੀ ਬਿਆਸੀ ਹਜ਼ਾਰ ਦਾ ਬਿਆਸੀ ਹਜ਼ਾਰ ਉਹ ਹਜਮ ਕਰਨਾ ਚਾਹੁੰਦਾ ਸੀ ਪੁਲਿਸ ਵਾਲੇ। ਪਰ ਅਸੀਂ ਸਟੈਂਡ ਲੈ ਗਏ, ਬਿੱਲੇ ਭਾਈ ਸਟੈਂਡ ਲੈ ਗਏ, ਰਮਨ ਭਾਈ ਸਟੈਂਡ ਲੈ ਗਏ। ਜਦੋਂ ਸਟੈਂਡ ਲੈ ਗਏ ਤੇ ਸਾਨੂੰ ਉਹਨਾਂ ਨੇ ਗਿਣਤੀ ਕਰਨੀ ਸ਼ੁਰੂ ਕਰਤੀ ਪੈਸਿਆਂ ਦੀ, ਔਰ ਉਹ ਸੱਤਰ ਹਜ਼ਾਰ ਨਿਕਲੇ, ਬਾਰਾਂ ਹਜ਼ਾਰ ਉਹਦੇ ਚੋਂ ਕੱਟ ਘੁੱਟ ਲਿਆ ਉਹਨਾਂ ਪੁਲਿਸ ਵਾਲਿਆਂ। ਉਸ ਤੋਂ ਬਾਅਦ ਸਾਡੇ ਕੋਲ ਰਿਸ਼ਵਤ ਮੰਗੀ, ਅਸੀਂ ਵੀਹ ਹਜ਼ਾਰ ਫੜਾਇਆ, ਉਹਨਾਂ ਵੀਹ ਨਹੀਂ ਰੱਖਿਆ, ਉਹਨਾਂ ਪੰਜ ਹਜ਼ਾਰ ਸਾਡੇ ਕੋਲ ਹੋਰ ਮੰਗ ਲਿਆ। ਅਸੀਂ ਪੰਜ ਹਜ਼ਾਰ ਹੋਰ ਦੇ ਦਿੱਤਾ। ਫਿਰ ਕਹਿੰਦਾ ਨਹੀਂ ਪੱਚੀ ਨਹੀਂ ਲੈਣਾ। ਮੈਂ ਕਿਹਾ ਤੂੰ ਪੱਚੀ ਕੀਤਾ, ਕਹਿੰਦਾ ਨਹੀਂ ਪੰਜ ਹੋਰ ਲੈਣਾ। ਉਹਨਾਂ ਤੀਹ ਹਜ਼ਾਰ ਰੁਪਇਆ ਸਾਡੇ ਕੋਲ, ਜਿਹੜੇ ਮੁੰਡੇ ਜਿਨ੍ਹਾਂ ਨੂੰ ਅਰੈਸਟ ਕੀਤਾ ਸੀ ਉਹਨਾਂ ਦੀ ਮੌਜੂਦਗੀ ਵਿੱਚ, ਕੁਝ ਸਮਾਜ ਸੇਵਕਾਂ ਦੀ ਮੌਜੂਦਗੀ, ਸਾਡੇ ਕੋਲ ਤੀਹ ਹਜ਼ਾਰ ਰੁਪਇਆ ਫੜ ਕੇ ਤੇ ਫਾਈਲ 'ਚ ਰੱਖ ਲਿਆ। ਤੇ ਅਸੀਂ ਗੁੱਸੇ ਨੇ ਕਹਿ ਦਿੱਤੇ ਵੀ ਤੂੰ ਸਾਨੂੰ ਚਾਹ ਨਹੀਂ ਪਿਆਈ, ਤੈਨੂੰ ਚਾਹ ਜ਼ਰੂਰ ਪਿਆਵਾਂਗੇ।
ਉਹਨੂੰ ਏਐਸਆਈ ਨੂੰ ਸਾਨੂੰ ਗੁੱਸਾ ਚੜ ਗਿਆ ਵੀ ਤੁਸੀਂ ਬਾਰਾਂ ਹਜ਼ਾਰ ਉਹਦੇ ਚੋਂ ਰੱਖ ਲਿਆ। ਫਿਰ ਦੋ ਐਨਕਾਂ ਸੀ, ਇੱਕ ਵਰਚਾਸੇ ਦੀ ਐਨਕ ਸੀ ਸੱਠ ਪੈਂਹਠ ਹਜ਼ਾਰ ਦੀ, ਉਹ ਵੀ ਪੁਲਿਸ ਵਾਲਿਆਂ ਸਾਨੂੰ ਵਾਪਸ ਨਹੀਂ ਦਿੱਤੀ। ਅੱਛਾ, ਇਹਦੀ ਸਾਰੀ ਵੀਡੀਓਗ੍ਰਾਫੀ ਅਸੀਂ ਤੁਹਾਨੂੰ ਭੇਜਤੀ ਹੈ ਵੀ ਪੁਲਿਸ ਨੇ ਸਾਡੇ ਕੋਲ ਰਿਸ਼ਵਤ ਲਈ ਹੈ। ਮੈਂ- ਸਾਡੇ ਕੋਲ ਟੋਟਲ ਤੀਹ ਹਜ਼ਾਰ ਰੁਪਇਆ ਇੱਕ ਲਿਆ ਤੇ ਬਾਰਾਂ ਹਜ਼ਾਰ ਰੁਪਇਆ ਸਾਡੀ ਜਾਮਾ ਤਲਾਸ਼ੀ ਚੋਂ ਘੱਟ ਦਿੱਤਾ ਗਿਆ।
ਕਿੰਨੀ ਰਿਸ਼ਵਤ ਲਈ ਟੋਟਲ ਤੁਹਾਡੇ ਤੋਂ? ਇਸ ਤੋਂ ਬਾਅਦ ਤੁਸੀਂ ਆਪਣੀ ਇਨਫੋਰਮੇਸ਼ਨ ਵੱਡੇ ਅਫਸਰਾਂ ਨੂੰ ਦਿੱਤੀ ਕੋਈ?
ਹਾਂ, ਬਿਲਕੁਲ, ਅਸੀਂ ਮਤਲਬ ਮਾਨਯੋਗ ਸੀਪੀ ਸਾਹਿਬ ਨੂੰ ਇਨਫੋਰਮੇਸ਼ਨ ਦਿੱਤੀ। ਸੀਪੀ ਸਾਹਿਬ ਬਹੁਤ ਵਧੀਆ, ਭੁੱਲਰ ਸਾਹਿਬ ਬਹੁਤ ਵਧੀਆ ਅਫਸਰ ਹੈ। ਪਰਮਾਤਮਾ ਕਰੇ ਹਮੇਸ਼ਾ ਅੰਮ੍ਰਿਤਸਰ ਉਹੀ ਸੀਪੀ ਰਹਿਣ। ਮੈਂ ਪਹਿਲੀ ਵਾਰ ਵੇਖਿਆ ਇਸ ਸੀਪੀ ਨੂੰ ਮੈਂ ਸਲੂਟ ਕਰਦਾ ਵਾਂ ਜਿਹਨੇ ਤੁਰੰਤ ਐਕਸ਼ਨ ਲਿਆ। ਅਸੀਂ WhatsApp ਤੇ ਵੀਡੀਓ ਭੇਜੀ, ਅਸੀਂ ਫੋਨ ਵੀ ਨਹੀਂ ਕੀਤਾ, ਪਰ ਸਾਡੇ WhatsApp ਤੇ ਵੀਡੀਓ ਭੇਜਣ ਤੋਂ ਬਾਅਦ ਪੁਲਿਸ ਕਮਿਸ਼ਨਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਜੀ ਨੇ ਐਕਸ਼ਨ ਲਿਆ ਤੇ ਉਸੇ ਲਈ ਉਹਨਾਂ ਕਾਰਵਾਈ ਕੀਤੀ, ਐਫ I R ਵੀ ਕੀਤੀ ਏ, ਲਾਈਨ ਹਾਜ਼ਰ ਵੀ ਕੀਤੇ ਆ। ਬਾਕੀ ਹਲੇ ਸਾਨੂੰ ਪਤਾ ਨਹੀਂ, ਸਾਡੇ ਕੋਲ ਐਫ I R the copy ਨਹੀਂ ਪਹੁੰਚੀ। ਅਸੀਂ ਥਾਣੇ ਤੋਂ ਮੰਗਦੇ ਮੈਂ ਸਾਨੂੰ ਕਾਪੀ ਨਹੀਂ ਦਿੱਤੀ ਜਾ ਰਹੀ, ਇਨਵੈਸਟੀਗੇਸ਼ਨ ਚੱਲ ਰਹੀ ਏ। ਜਿਹੜਾ ਮਤਲਬ ਏਐਸਆਈ ਬਲਰਾਜ ਸਿੰਘ ਬਲਰਾਜ ਸਿੰਘ ਭ- ਭੱਜ ਗਿਆ, ਏਐਸਆਈ ਭੱਜ ਗਿਆ, ਉਹਦੇ ਤੇ ਐਫ I R ਹੋ ਗਈ ਹੈ। ਪਰ ਬੜੀ ਹੈਰਾਨਗੀ ਦੀ ਗੱਲ ਹੈ ਵੀ ਅਸੀਂ ਉੱਚ ਅਧਿਕਾਰੀਆਂ ਨੂੰ ਵੀਡੀਓ ਦਿੱਤੀ ਹੈ, ਪਹਿਲਾਂ ਅਸੀਂ ਕਿਸੇ ਨਾਲ ਗੱਲ ਵੀ ਨਹੀਂ ਕੀਤੀ, ਤੇ ਏਐਸਆਈ ਬਲਰਾਜ ਸਿੰਘ ਕਿਵੇਂ ਭੱਜ ਗਿਆ, ਇਹ ਸਵਾਲੀਆ ਨਿਸ਼ਾਨ ਹੈ। ਕੇਵਲ ਇੰਨਾ ਹੀ ਨਹੀਂ, ਮਤਲਬ ਮੇਰੇ ਤੇ ਵੀ ਪਹਿਲਾਂ ਵੀ ਰਾਜਨੀਤਿਕ ਲੋਕਾਂ ਨੇ ਮਤਲਬ ਸ਼ਾਮਲਾਟ ਜ਼ਮੀਨਾਂ ਬਚਾਉਣ ਦੀ ਖਾਤਰ ਮੇਰੇ ਤੇ ਝੂਠੇ ਪਰਚੇ ਕਰਾਏ, ਸੰਤਾਲੀ ਦਿਨ ਮੈਨੂੰ ਜੇਲ੍ਹ ਭੇਜਿਆ। ਸੰਤਾਲੀ।
ਅੱਛਾ, ਜਿਸ ਤਰੀਕੇ ਨਾਲ ਤੁਸੀਂ ਕਹਿੰਦੇ ਵੀ ਪੁਲਿਸ ਕਮਿਸ਼ਨਰ ਵੱਲੋਂ ਪ੍ਰੈ- ਅਹ ਕਾਰਵਾਈ ਕਰ ਦਿੱਤੀ ਗਈ ਹੈ, ਕੀ ਇਹਨਾਂ ਇਸ ਕਾਰਵਾਈ ਤੋਂ ਤੁਸੀਂ ਸੰਤੁਸ਼ਟ ਜੇ?
ਦੇਖੋ, ਮੈਂ ਜੋ ਨਾ ਮੁੱਢਲੀ ਕੀਤੀ ਹੈ, ਮੈਂ ਸੰਤੁਸ਼ਟ ਹੈਗਾ ਵਾਂ। ਅੱਗੋਂ ਮੈਂ ਵੇਖਾਂਗਾ ਵੀ ਕੀ ਕਾਰਵਾਈ ਹੋਈ ਹੈ। ਪੁਲਿਸ ਕਮਿਸ਼ਨਰ ਨੇ ਆਪਣੇ ਪੇਜ ਤੇ ਪਾਇਆ ਵੀ ਐਫ I R ਕੀਤੀ ਹੈ ਔਰ ਐਸ ਐਚ ਓ ਨੂੰ ਲਾਈਨ ਹਾਜ਼ਰ ਕਰਤਾ ਤੇ ਨਾਲ ਗਨਮੈਨ ਨੂੰ ਲਾਈਨ ਹਾਜ਼ਰ ਕਰਤਾ ਤੇ ਏਐਸਆਈ ਬਲਰਾਜ ਸਿੰਘ ਤੇ ਐਫ I R ਕੀਤੀ ਹੈ। ਐਫ I R number ਸੱਤ ਇਹ ਦੇਖੋ।
ਅੱਛਾ, ਤੁਸੀਂ ਦੱਸਦੇ ਪਏ ਸੀ ਕਿ ਪਰਿਵਾਰ ਦੇ ਅਸੀਂ ਸਾਰੇ ਪਰਿਵਾਰ ਦੇ ਮੈਂਬਰ ਉੱਥੇ ਥਾਣੇ ਵਿੱਚ ਰਾਤ ਲਗਾਤਾਰ ਅਸੀਂ ਉੱਥੇ ਰਹੇ। ਉਹ ਪਰਿਵਾਰ ਦੇ ਮੈਂਬਰ ਕੌਣ ਸੀ ਤੁਹਾਡੇ?
ਮੇਰੇ ਪਰਿਵਾਰ ਦੇ ਮੈਂਬਰ ਸੀ ਬਲਵੀਰ ਸਿੰਘ ਬਿੱਲਾ ਜੀ, ਰਮਨ ਬਾਬਾ ਜੀ।
ਜਿਹੜੇ ਫੜੇ ਸੀ ਉਹ ਕੌਣ ਨੇ?
ਗੁਰ ਜਿਹੜੇ ਫੜੇ ਆ ਉਹ ਵੀ ਸਾਡੀ ਕਲੋਨੀ ਦੇ ਬੱਚੇ ਆ, ਸਾਡੇ ਬੱਚੇ ਆ, ਪੰਜਾਬ ਦੇ ਬੱਚੇ ਆ ਜੀ।
ਹੂੰ ਜੀ।
ਦੋ ਬੱਚੇ ਐਨ ਆਰ ਆਈ ਸੀ, ਉਹਨਾਂ ਦੀ ਫਲਾਈਟ ਸੀ, ਉਹਨਾਂ ਦੀ ਫਲਾਈਟ ਕੈਂਸਲ ਕਰਾਉਣੀ ਪਈ। ਮਤਲਬ ਇੰਨਾ ਜ਼ੁਲਮ ਕਰਦੀ ਏ। ਮੈਂ ਮਾਨਯੋਗ ਭਗਵੰਤ ਮਾਨ ਨੂੰ ਪੁੱਛਣਾ ਵਾ, ਪੰਜਾਬ ਕੌਣ ਰਹੇਗਾ? ਤੁਸੀਂ ਤਾਂ ਬਾਹਰੋਂ ਐਨ ਆਰ ਆਈ ਨੂੰ ਕਹਿੰਦੇ ਵੀ ਆ ਜਾਓ ਪੰਜਾਬ ਵਿੱਚ, ਮਤਲਬ ਉਹ ਪੰਜਾਬ ਕਿਉਂ ਆਣ, ਝੂਠੇ ਪਰਚੇ ਕਰਾਉਣ?
ਤੁਹਾਨੂੰ ਲੱਗਦਾ ਕਿ ਸੋਚੀ ਸਮਝੀ ਸਾਜ਼ਿਸ਼ ਹੈ?
ਪੁਲਿਸ ਝੂਠੇ ਪਰਚੇ ਕਰਦੀ ਏ, ਪੁਲਿਸ ਸੋਚੀ ਸਮਝੀ ਸਾਜ਼ਿਸ਼ਾਂ ਕਰਦੀ ਏ। ਇਸ ਤੋਂ ਪਹਿਲਾਂ ਵੀ ਰਣਜੀਤ ਐਵਨਿਊ ਥਾਣੇ ਮਤਲਬ ਤਿੰਨ ਬੱਚਿਆਂ ਦੇ ਝੂਠੇ ਪਰਚੇ ਕੀਤੇ ਗਏ ਸੀ ਅਵਾਰਾਗਰਦੀ ਦੇ। ਉਹ ਵਿਚਾਰੇ ਸ਼ਹੀਦਾਂ ਵਾਲੇ ਮੱਥਾ ਟੇਕ ਕੇ ਆਏ ਸੀ ਔਰ ਐਸਐਚਓ ਸੁਰਮੇਲ ਸਿੰਘ ਨੇ ਝੂਠੇ ਪਰਚੇ ਕੀਤੇ। ਸਵੇਰੇ ਉੱਥੇ ਏਐਸਆਈ ਗੁਰਮੀਤ ਸਿੰਘ ਨੇ ਸਾਡੇ ਕੋਲ ਰਿਸ਼ਵਤ ਮੰਗੀ ਸੀ, ਪਰ ਸਾਡੇ ਕੋਲ ਕੋਈ ਵੀਡੀਓ ਨਹੀਂ ਹੈਗੀ, ਇਸ ਕਰਕੇ ਅਸੀਂ ਮੁੱਦਾ ਨਹੀਂ ਚੁੱਕਿਆ, ਪਰ ਸੋਸ਼ਲ ਮੀਡੀਆ ਤੇ ਅਸੀਂ ਮੁੱਦਾ ਲਿਆਂਦਾ ਸੀ ਵੀ ਅਸੀਂ ਪੁਲਿਸ ਨੂੰ ਕਹਿੰਦੇ ਵੀ ਸਾਨੂੰ ਪ੍ਰੂਫ ਦੇ ਦੇ ਵੀ ਉਹਨਾਂ ਬੱਚਿਆਂ ਦੇ ਪਰਚੇ ਬਣਦੇ ਸੀ ਜਿਨ੍ਹਾਂ ਦੇ ਤਿੰਨ ਪਰਚੇ ਕੀਤੇ ਸੀ। ਫਿਰ ਪਰਚੇ ਕਰਕੇ ਉਹਨਾਂ ਦੇ ਘਰਦਿਆਂ ਨੂੰ ਇਤਲਾਹ ਕਰਨਾ ਪੁਲਿਸ ਦੀ ਡਿਊਟੀ ਹੈ। ਸਾਨੂੰ ਕੋਈ ਇੱਕ ਪੁਲਿਸ ਅਫਸਰ ਦੱਸ ਦੇ ਵੀ ਐਸਐਚਓ ਨੇ ਉਹਨਾਂ ਦੇ ਪਰਿਵਾਰ ਨੂੰ ਜਾਂ ਕਿਸੇ ਪੁਲਿਸ ਅਧਿਕਾਰੀ ਨੇ ਬਾਰਾਂ ਘੰਟੇ ਜੇਲ੍ਹ 'ਚ ਰੱਖ ਕੇ ਇਤਲਾਹ ਦਿੱਤੀ ਹੋਵੇ। ਕੇਵਲ ਇੰਨਾ ਹੀ ਨਹੀਂ, ਬਾਬਾ ਦੀ ਬਾਰ ਇੱਕ ਉੱਥੇ ਮਤਲਬ ਪੱਬ ਹੈ ਰਣਜੀਤ ਐਵਨਿਊ, ਉੱਥੇ ਵੀ ਅੱਠ ਅੱਠ ਦੋ ਅਗਸਤ ਨੂੰ, ਲਗਭਗ ਇੱਕ ਜਾਂ ਦੋ ਅਗਸਤ ਦੇ ਲਾਗੇ ਤੱਕ ਰਾਤੀ ਰੇਡ ਕੀਤੀ ਗਈ। ਉੱਥੋਂ ਪੱਚੀ ਤੀਹ ਜਿਹੜੇ ਉੱਥੇ ਬੰਦੇ ਹੁੱਕਾ ਪੀ ਰਹੇ ਸੀ, ਉਹਨਾਂ ਨੂੰ ਵੱਖਰੀ ਚੌਂਕੀ ਲੈ ਲਿਆ- ਲਿਜਾਇਆ ਗਿਆ ਔਰ ਜਿਹੜੇ ਹੈਗੇ ਸੀ ਬਾਬਾ ਦੀ ਬਾਰ ਦਾ ਜਿਹੜਾ ਮਾਲਕ ਸੀ, ਉਹਨੂੰ ਵੱਖਰੀ ਥਾਣੇ ਲਿਆਂਦਾ ਗਿਆ ਸੀ ਕਿ ਨਹੀਂ?
ਸਮੋਕ ਔਨ ਬੀਅਰ ਦਾ ਸੀਗਾ।
ਸਮੋਕ ਸਮੋਕਸ ਔਨ ਬੀਅਰ ਬਾਰ ਦਾ।
ਅੱਛਾ, ਇਸ ਕੇਸ ਵਿੱਚ ਤੁਸੀਂ ਦੱਸਦੇ ਪਏ ਪੁਲਿਸ ਉੱਤੇ ਕਾਰਵਾਈ ਕਰ ਦਿੱਤੀ ਗਈ ਹੈ, ਕਿ ਜਿਹੜੇ ਮੁੰਡੇ ਕਾਬੂ ਕੀਤੇ ਜਿਹੜੇ ਫੜੇ ਸੀ ਉਹਨਾਂ ਉੱਤੇ ਵੀ ਕਾਰਵਾਈ ਹੋ ਗਈ ਹੈ?
ਮੈਂ ਪਹਿਲਾਂ ਪਹਿਲੀ ਗ- ਮੈਂ ਮੈਂ ਪਹਿਲਾਂ ਗੱਲ ਗੱਲ ਕਰਦਾ ਪਿਆ ਵਾਂ ਵੀ ਸ- ਬਾਬਾ ਸਮੋਕਸ ਬੀਅਰ ਬਾਰ ਤੇ ਉੱਤੇ ਵੀ ਰਿਸ਼ਵਤ ਲਈ ਗਈ ਏ।
ਹੂੰ।
ਅਸੀਂ ਔਰ ਪੁਲਿਸ ਕੀ ਕਰਦੀ ਏ? ਰਿਸ਼ਵਤ ਲੈ ਕੇ ਬਦਮਾਸ਼ੀ ਦਿਖਾਉਂਦੀ ਏ। ਮੈਂ ਸਾਰੇ ਅਫਸਰ ਨਹੀਂ ਕਹਾਂਗਾ, ਬੜੇ ਬੜੇ ਨੇਕ ਪੁਲਿਸ ਅਫਸਰ ਹੈਗੇ ਆ। ਇਸ ਮਾਮਲੇ 'ਚ ਸਾਡਾ ਸਭ ਤੋਂ ਜ਼ਿਆਦਾ ਸਾਥ ਦਿੱਤਾ ਮੰਧੇਰ, ਡੀਸੀਪੀ ਮੰਧੇਰ ਸਾਹਿਬ ਨੇ। ਸਾਡਾ ਸਾਥੀ ਉਹਨਾਂ ਕੋਲ ਲੈ ਗਿਆ, ਉਹਨਾਂ ਬੜਾ ਸਤਿਕਾਰ ਕੀਤਾ। ਮੈਂ ਉਹਨਾਂ ਦਾ ਧੰਨਵਾਦੀ ਹਾਂ ਵੀ ਇਹੋ ਜਿਹੇ ਪੁਲਿਸ ਅਫਸਰ ਪੰਜਾਬ ਨੂੰ ਚਾਹੀਦੇ ਆ। ਭਗਵੰਤ ਮਾਨ ਜੀ, ਇਹੋ ਜਿਹੇ ਪੁਲਿਸ ਅਫਸਰ ਪੰਜਾਬ ਵਿੱਚ ਰੱਖੋ, ਮਤਲਬ ਜਿਹੜੇ ਰਿਸ਼ਵਤਾਂ ਲੈਂਦੇ ਆ, ਜਿਹੜੇ ਤੁਹਾਡੇ ਵੋਟਰਾਂ ਨੂੰ, ਜਿਹੜੇ ਤੁਹਾਡੇ ਸਪੋਰਟਰਾਂ ਨੂੰ ਤੰਗ ਕਰਦੇ ਆ। ਕੁਝ ਤੁਹਾਡੇ ਲੀਡਰ ਵੀ ਗੰਦੀ ਨਾਲੀ ਦੇ ਕੀੜੇ ਜੇ, ਕੁਝ ਲੀਡਰ ਵੀ ਤੁਹਾਡੇ ਮਤਲਬ ਭ੍ਰਸ਼ਟਾਚਾਰੀ ਲਿਪਤ ਹੈਗੇ ਜੇ। ਮੈਂ ਸਮਾਂ ਆਉਣ ਤੇ ਤੁਹਾਨੂੰ ਪ੍ਰੂਫ ਦਾਂਗਾ, ਮੀਡੀਆ ਦੇ ਸਾਹਮਣੇ ਦਾਂਗਾ। ਸ਼ਾਮਲਾਟ ਜ਼ਮੀਨਾਂ ਦੇ ਵਿੱਚ ਜੋ ਜੋ ਮਤਲਬ ਮੇਰੇ ਨਾਲ ਤੁਹਾਡੇ ਲੀਡਰਾਂ ਨੇ ਕੀਤਾ ਹੈ, ਮੈਂ ਵਿਦ ਪ੍ਰੂਫਾਂ ਨਾਲ ਗੱਲ ਕਰਾਂਗਾ। ਪਹਿਲਾਂ ਆਪਣੇ ਲੀਡਰਾਂ ਨੂੰ ਨੱਥ ਪਾਓ, ਜਿਹੜੇ ਅੰਮ੍ਰਿਤਸਰ ਦੇ ਲੀਡਰ ਕਰਪਟ ਨੇ, ਜਿਹੜੇ ਬੇਈਮਾਨ, ਚੋਰ, ਠੱਗ ਇਸ ਵੇਲੇ ਪੰਜਾਬ ਦੀ ਜਨਤਾ ਦਾ ਖੂਨ ਚੂਸ ਰਹੇ ਨੇ, ਪਹਿਲਾਂ ਉਹਨਾਂ ਵੱਲ ਧਿਆਨ ਦਿਵੋ। ਮੈਂ ਸੰਤਾਲੀ ਦਿਨ ਜੇਲ੍ਹ ਸੰਤਾਪ ਝੇਲਿਆ ਜੇ ਔਰ ਭਗਵੰਤ ਮਾਨ ਜੀ, ਤੁਹਾਡੇ ਲੀਡਰ ਕਰਕੇ ਝੇਲਿਆ ਜੇ। ਸਾਰੇ ਅੰਮ੍ਰਿਤਸਰ ਦੇ ਐਮਐਲਏ ਨੂੰ ਪਤਾ ਜੇ, ਵੈਰੀਫਾਈ ਕਰੋ। ਜੇ ਮੇਰਾ ਕੋਈ ਦੋਸ਼ ਹੈਗਾ ਤੇ ਮੇਰੇ ਤੇ ਦਸ ਪਰਚੇ ਹੋਰ ਕਰੋ, ਮੈਨੂੰ ਹਮੇਸ਼ਾ ਵਾਸਤੇ ਜੇਲ੍ਹ ਸੁੱਟ ਦਿਓ ਜਾਂ ਮੈਨੂੰ ਫਾਂਸੀ ਲਾ ਦਿਓ। ਜੇਕਰ ਪੁਲਿਸ ਨੇ, ਜੇਕਰ ਤੁਹਾਡੇ ਲੀਡਰਾਂ ਨੇ, ਮੈਂ ਸਾਰੇ ਨਹੀਂ ਕਹਿੰਦਾ, ਕੁਝ ਕੁਝ ਪੁਲਿਸ ਅਫਸਰਾਂ ਨੇ, ਜੇ ਕੁਝ ਪੁ- ਲੀਡਰਾਂ ਨੇ ਤੁਹਾਨੂੰ ਜਿਤਾਉਣ ਵਾਲੇ ਆ ਤੇ ਅਸੀਂ ਤੁਹਾਡੀ ਪਾਰਟੀ ਦਾ ਸਮਰਥਨ ਕੀਤਾ ਸੀ। ਤੁਹਾਡੇ ਪੰਜੇ ਐਮਐਲਏ ਸਾਡੇ ਦਫ਼ਤਰ ਆ ਕੇ ਸਮਰਥਨ ਲੈਣ ਆਏ ਸੀ ਔਰ ਪੰਜਾਂ ਹਲਕਿਆਂ 'ਚ ਤੁਹਾਡਾ ਸਮਰਥਨ ਕੀਤਾ ਸੀ। ਅੰਮ੍ਰਿਤਸਰ ਵਿੱਚ ਧਾਲੀਵਾਲ ਜੀ ਵੀ ਸਾਡੇ ਕੋਲ ਆਏ ਸੀ ਚੱਲ ਕੇ, ਕੁਲਦੀਪ ਸਿੰਘ ਧਾਲੀਵਾਲ ਜੀ ਦਾ ਵੀ ਪੂਰਾ ਸਮਰਥਨ ਕੀਤਾ ਸੀ। ਔਰ ਚਲੋ ਕੁਲਦੀਪ ਸਿੰਘ ਧਾਲੀਵਾਲ ਭਾਵੇਂ ਹਾਰ ਗਏ, ਪਰ ਪੰਜੇ ਐਮਐਲਏ ਜਿਤਾਏ ਸੀ। ਔਰ ਜਾਗਦਾ ਜ਼ਮੀਰ ਦਾ ਰਿਕਾਰਡ ਵੇਖ ਲੈਣਾ ਸੋਸ਼ਲ ਮੀਡੀਆ ਤੇ, ਜਾਗਦਾ ਜ਼ਮੀਰ ਨੇ ਪੰਜਾਂ ਹਲਕਿਆਂ 'ਚ ਆਮ ਆਦਮੀ ਪਾਰਟੀ ਦਾ ਸਮਰਥਨ ਕੀਤਾ ਸੀ ਔਰ ਪੰਜੇ ਹਲਕੇ ਜਿੱਤ ਕੇ ਦਿਖਾਏ ਸੀ ਔਰ ਕੁਲਦੀਪ ਸਿੰਘ ਧਾਲੀਵਾਲ ਦਾ ਵੀ ਸਮਰਥਨ ਕੀਤਾ। ਪਰ ਅੱਜ ਤੁਹਾਨੂੰ ਅਸੀਂ ਲਿਆਂਦਾ ਪੰਜਾਬ ਵਿੱਚ ਔਰ ਸਾਡੇ ਬੱਚਿਆਂ ਦੇ ਪਰਚੇ ਹੋ ਰਹੇ ਜੇ, ਝੂਠੇ ਪਰਚੇ ਹੋ ਰਹੇ ਜੇ, ਸਾਡੇ ਕੋਲ ਰਿਸ਼ਵਤਾਂ ਮੰਗੀਆਂ ਜਾ ਰਹੀਆਂ ਜੇ, ਜ਼ੁਲਮ ਹੋ ਰਿਹਾ ਜੇ, ਪੰਜਾਬ ਖਾਲੀ ਹੋ ਜਾਏਗਾ, ਰਾਜ ਕਿੱਥੇ ਕਰੋਗੇ? ਭਗਵੰਤ ਮਾਨ ਜੀ, ਤੁਸੀਂ ਬਹੁਤ ਵਧੀਆ ਸੀਐਮ ਹੋ, ਤੁਹਾਨੂੰ ਸਲੂਟ ਕਰਦਾ ਵਾਂ, ਤੁਹਾਨੂੰ ਪੰਜਾਬ ਦੀ ਜਨਤਾ ਨਾਲ ਪਿਆਰ ਹੈ, ਤੁਸੀਂ ਜਨਤਾ ਪੱਖੀ ਫੈਸਲੇ ਲੈ ਰਹੇ ਹੋ, ਤੁਸੀਂ ਵਧੀਆ ਕਰ ਰਹੇ ਹੋ, ਪਰ ਤੁਹਾਡੇ ਅਫਸਰ ਤੇ ਕੁਝ ਲੀਡਰ, ਕੁਝ ਅਫਸਰ ਤੇ ਕੁਝ ਲੀਡਰ ਬੇਈਮਾਨ, ਚੋਰ, ਠੱਗ ਤੁਹਾਡੀਆਂ ਜਨਤਾ ਦੀਆਂ ਬੋਟੀਆਂ ਨੋਚ ਰਹੇ ਜੇ। ਇਹਨਾਂ ਨੂੰ ਨਕੇਲ ਪਾ ਲਓ, ਨਹੀਂ ਤੇ ਆਉਣ ਵਾਲੇ ਸਮੇਂ 'ਚ ਆਮ ਆਦਮੀ ਪਾਰਟੀ ਦਾ ਨਾਮੋ ਨਿਸ਼ਾਨ ਨਹੀਂ ਰਹੇਗਾ। ਅਸੀਂ ਕੱਲ ਵੀ ਆਮ ਆਦਮੀ ਪਾਰਟੀ ਦੇ ਨਾਲ ਸਾਂ, ਅੱਜ ਵੀ ਆਮ ਆਦਮੀ ਪਾਰਟੀ ਦੇ ਨਾਲ ਆ। ਔਰ ਅੰਤ ਵਿੱਚ ਮੈਂ ਸਭ ਤੋਂ ਜ਼ਿਆਦਾ ਧੰਨਵਾਦੀ ਹਾਂ ਪੰਜਾਬ ਪੁਲਿਸ ਦੇ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਦੇ ਗੁਰਪ੍ਰੀਤ ਸਿੰਘ ਭੁੱਲਰ ਜੀ ਦਾ, ਜਿਨ੍ਹਾਂ ਨੇ ਦਾਸ ਦੀ ਬੇਨਤੀ ਪ੍ਰਵਾਨ ਕਰਦੇ ਹੋਇਆਂ WhatsApp ਤੇ ਹੀ ਐਫ ਆਈ ਆਰ ਲਾਂਚ ਕਰਤੀ। ਔਰ ਮੈਂ ਬਹੁਤ ਧੰਨਵਾਦੀ ਹਾਂ ਉਹਨਾਂ ਦਾ ਵੀ ਉਹਨਾਂ ਨੇ ਉਹਨੂੰ ਆਪਣੇ ਪੇਜ ਤੋਂ ਵੀ ਪਾਇਆ ਹੈ ਵੀ ਇੱਕ ਮੈਸੇਜ ਦਿੱਤਾ ਹੈ ਵੀ ਜਿਹੜਾ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਹੈਗੇ ਆ, ਉਹ ਜਿਹੜੇ ਭ੍ਰਸ਼ਟ ਅਫਸਰ ਹੈਗੇ ਆ, ਉਹਨਾਂ ਦੇ ਖਿਲਾਫ ਕਾਰਵਾਈ ਕਰਨਗੇ। ਇਸ ਤੋਂ ਇਲਾਵਾ ਮੈਂ ਧੰਨਵਾਦੀ ਹਾਂ ਮਾਨਯੋਗ ਸੀਐਮ ਭਗਵੰਤ ਮਾਨ ਜੀ ਦਾ, ਉਹਨਾਂ ਦੇ ਪੋਰਟਲ ਤੇ ਵੀ ਵੀਡੀਓ ਪਾਈ ਹੈ ਔਰ ਤੁਰੰਤ ਐਕਸ਼ਨ ਉਹਨਾਂ ਨੇ ਵੀ ਲਿਆ। ਸਾਨੂੰ ਉਸੇ ਵੇਲੇ ਐਕਸ਼ਨ ਦੀ ਇਨਫੋਰਮੇਸ਼ਨ ਮਿਲ ਗਈ ਵੀ ਬਹੁਤ ਵਧੀਆ ਕੀਤਾ ਮਾਨਯੋਗ ਜਿਹੜੇ ਸਾਡੇ ਸੀਐਮ ਭਗਵੰਤ ਮਾਨ ਜੀ ਹੈ। ਮੈਂ ਹਮੇਸ਼ਾ ਨਾਲ ਨਹੀਂ ਰਵਾਂਗਾ। ਮੈਂ ਭਗਵੰਤ ਸਿੰਘ ਮਾਨ ਜੀ ਨੂੰ ਇੱਕ ਬੇਨਤੀ ਕਰਦਾ ਵਾਂ, ਅੰਮ੍ਰਿਤਸਰ ਗੁਰੂ ਰਾਮਦਾਸ ਦੀ ਨਗਰੀ ਏ, ਇਹਨੂੰ ਭ੍ਰਸ਼ਟਾਚਾਰ ਤੋਂ ਬਚਾ ਲਓ। ਭ੍ਰਸ਼ਟਾਚਾਰ ਤੋਂ ਤਦ ਹੀ ਬਚਣਗੇ ਜੇਕਰ ਤੁਹਾਡੇ ਲੀਡਰ ਸਹੀ ਹੋਣਗੇ, ਜੇਕਰ ਤੁਹਾਡੇ ਅਫਸਰ ਸਹੀ ਹੋਣਗੇ। ਹਰ ਮਹਿਕਮੇ ਭ੍ਰਸ਼ਟਾਚਾਰ ਚੱਲਦੀ ਪਈ ਏ। ਇਹ ਜਿਹੜੇ ਬੱਚਿਆਂ ਦੇ ਪਰਚੇ ਹੋਏ ਝੂਠੇ, ਭਗਵੰਤ ਮਾਨ ਜੀ, ਇਹਨਾਂ ਦੀ ਵੈਰੀਫਾਈ ਕਰੋ। ਜੇਕਰ ਬੱਚਿਆਂ ਦੇ ਕਸੂਰ ਹੋਇਆ, ਜੇਕਰ ਬੱਚਿਆਂ ਦਾ ਕੋਈ ਮੈਡੀਕਲ ਹੋਇਆ, ਇੱਕ ਮੈਡੀਕਲ ਹੁੰਦਾ ਹੈ, ਜੇ ਐਫ ਆਈ ਆਰ ਉਹਨਾਂ ਹੁੱਕਾ ਲਿਆ ਹੋਵੇ ਤਾਂ ਉਹਨਾਂ ਦਾ ਮੈਡੀਕਲ ਹੋਣਾ ਚਾਹੀਦਾ ਹੈ, ਉਹਦਾ ਟੈਸਟ ਕੋਈ ਹੋਇਆ, ਫਿਰ ਤਾਂ ਉਹਨਾਂ ਦੇ ਪਰਚੇ ਬਰਕਰਾਰ ਰਹਿਣ ਦਿਓ, ਨਹੀਂ ਤੇ ਮਾਨਯੋਗ ਸੀਪੀ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਗੁਰਪ੍ਰੀਤ ਸਿੰਘ ਭੁੱਲਰ ਨੂੰ ਬੇਨਤੀ ਕਰਦਾ ਵਾਂ, ਜਿਹੜੇ ਐਨ ਆਰ ਆਈ ਬੱਚੇ ਆ, ਇਹਨਾਂ ਦੇ ਭਵਿੱਖ ਨਾਲ ਖਿਲਵਾੜ ਨਾ ਹੋ ਸਕੇ, ਇਹਨਾਂ ਨੂੰ ਬਾਇੱਜ਼ਤ ਬਰੀ ਕੀਤਾ ਜਾਵੇ। ਜੇਕਰ ਇਹਨਾਂ ਦਾ ਕਸੂਰ ਨਹੀਂ, ਫਿਰ ਐਫ ਆਈ ਆਰ ਕਿਉਂ? ਕਸੂਰ ਤਾਂ ਪੁਲਿਸ ਦਾ, ਜਿਹੜੀ ਝੂਠੇ ਪਰਚੇ ਕਰਦੀ, ਪੈਸੇ ਲੈਂਦੀ ਹੈ, ਰਿਸ਼ਵਤਾਂ ਲੈਂਦੀ ਹੈ।
ਠੀਕ, ਧੰਨਵਾਦ। ਚਲੋ।